ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂਗੇ, ਇਹ ਬਣਾ ਰਹੇ ਹਾਂਗੇ ਨਸਲ ਦੇ ਉੱਪਰ ਕਿ ਤੁਸੀਂ ਨੇ ਆਪਣੇ ਘਰ ਦੇ ਵਿੱਚ ਇੱਕ ਚੰਗੀ ਨਸਲ ਕਿਵੇਂ ਪੈਦਾ ਕਰਨੀ ਆ, ਇੱਕ ਆਮ ਪਸ਼ੂਆਂ ਤੋਂ ਚੰਗੀ ਨਸਲ ਪੈਦਾ ਕਿਵੇਂ ਕਰਨੀ ਹੈ ਤੇ ਚੰਗੀ ਨਸਲ ਦੇ ਕੀ ਕੀ ਫਾਇਦੇ ਹੋਣਗੇ ਤੁਹਾਨੂੰ। ਇਹ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ ਪੂਰੀ। ਇੱਕ ਆਮ ਪਸ਼ੂ ਦੇ ਜੇਕਰ ਆਪਾਂ ਚੰਗਾ ਸੀਮਨ ਲਗਵਾਵਾਂਗੇ ਤਾਂ ਉਹ ਚੰਗਾ ਬੱਚਾ ਪੈਦਾ ਕਰੂਗਾ। ਜਦੋਂ ਉਹ ਬੱਚਾ ਵੱਡਾ ਹੋ ਕੇ ਦੁੱਧ ਤੇ ਆਊਗਾ ਤਾਂ ਉਹ ਆਪਣੀ ਮਾਂ ਨਾਲੋਂ 2, 4, 5 ਲੀਟਰ ਦੁੱਧ ਜ਼ਿਆਦਾ ਦੇਵੇਗਾ। ਇਹ ਹੁੰਦੇ ਆ ਚੰਗੀ ਨਸਲ ਦੇ ਫਾਇਦੇ। ਜਿਹੜੀ ਤੁਸੀਂ ਸਕਰੀਨ ਦੇ ਉੱਪਰ ਵੈੜ ਦੇਖ ਰਹੇ ਹੋ, ਇਹ PDFA ਦੇ ਮਿਲਸ ਸੀਮਨ ਦੀ ਹੈ। ਤਕਰੀਬਨ ਇਹ 24 ਮਹੀਨਿਆਂ ਦੀ ਨੇ ਬੱਚੇ ਨੂੰ ਜਨਮ ਦੇਤਾ ਸੀ ਤੇ ਇਹਦੇ ਅਡਰ ਦੀ ਕੁਆਲਿਟੀ, ਬਾਡੀ ਸਟਰਕਚਰ ਇਹਦਾ ਬਹੁਤ ਜ਼ਿਆਦਾ ਵਧੀਆ ਹੈਗਾ। ਇਹਨੇ ਪਹਿਲੇ ਸੂਏ ਮਿਲਕ ਰਿਕਾਰਡ 38 ਤੋਂ 39 ਲੀਟਰ ਦਿੱਤਾ ਹੈ। ਦੋ ਦੰਦ ਹੋਣ ਤੋਂ ਪਹਿਲਾਂ ਹੀ ਇਹਨੇ ਬੱਚੇ ਨੂੰ ਜਨਮ ਦਿੱਤਾ ਸੀ ਤੇ ਹੁਣ ਇਹ ਦੁਬਾਰਾ 3 ਮਹੀਨਿਆਂ ਦੀ ਗੱਭਣ ਹੋ ਚੁੱਕੀ ਆ ਤੇ ਹੁਣ ਵੀ ਇਹ ਤਕਰੀਬਨ 30 ਪਲੱਸ ਚੱਲ ਰਹੀ ਆ। ਸਰੀਰ ਇਹਨੇ ਬਿਲਕੁਲ ਨਹੀਂ ਤੋੜਿਆ, ਇਹਦਾ ਸਰੀਰ ਪੂਰਾ ਮੇਨਟੇਨ ਰੱਖਿਆ ਹੋਇਆ ਆਪਣਾ। ਅਡਰ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈਗੀ। ਜੇ ਤੁਸੀਂ ਇੱਕ ਆਮ ਪਸ਼ੂ ਦੇ ਚੰਗਾ ਸੀਮਨ ਲਗਵਾਓਗੇ, ਚੰਗੇ ਬੁੱਲਾਂ ਦੇ ਰਿਜ਼ਲਟ ਲੈਣ ਦੇ ਲਈ ਚੰਗਾ ਸੀਮਨ ਲਗਵਾਓ, ਚੰਗੇ ਬੱਚੇ ਪੈਦਾ ਹੋਣਗੇ ਤਾਂ ਤੁਹਾਡੇ ਘਰ ਦੇ ਵਿੱਚ ਵੀ 40-40 ਲੀਟਰ ਵਾਲੀਆਂ ਗਾਵਾਂ ਪੈਦਾ ਹੋ ਜਾਣਗੀਆਂ ਇੱਕ ਆਮ ਗਾਂ ਤੋਂ। ਜੇ ਮੱਝਾਂ ਦੀ ਗੱਲ ਕਰੀਏ, ਮੱਝਾਂ ਦੇ ਬਹੁਤ ਜ਼ਿਆਦਾ ਇੰਨੇ ਜ਼ਿਆਦਾ ਬੁੱਲ ਨੇ ਕਿ ਤੁਸੀਂ ਜਿਹੜਾ ਵੀ ਬੁੱਲ ਲਗਵਾਓਗੇ, ਬੁੱਲ ਦਾ ਟੀਕਾ ਲਗਵਾਓਗੇ ਕਿ ਉਹਦੇ ਕੱਟੀਆਂ ਬਹੁਤ ਜ਼ਿਆਦਾ ਆਪਣੀ ਮਾਂ ਨਾਲੋਂ ਅੱਗੇ ਜਾਣਗੀਆਂ। ਅੱਜ ਕੱਲ੍ਹ ਨੈੱਟ ਦੇ ਉੱਪਰ ਹਰ ਇੱਕ ਬੁੱਲ ਦਾ ਰਿਕਾਰਡ ਮਿਲ ਜੂਗਾ ਤੁਹਾਨੂੰ, ਤੁਸੀਂ ਸਰਚ ਕਰ ਸਕਦੇ ਹੋਗੇ ਜਿਹੜੇ ਵੀ ਤੁਸੀਂ ਬੁੱਲ ਦਾ ਸੀਮਨ ਲਗਵਾਉਣਾ ਚਾਹੁੰਦੇ ਹੋ। ਤੇ ਤੁਸੀਂ ਨੇ ਡਾਕਟਰ ਨੂੰ ਆਪ ਦੱਸਣਾ ਹੋਊਗਾ ਕਿ ਸਾਡੀ ਮੱਝ ਦੇ ਜਾਂ ਸਾਡੀ ਗਾਂ ਦੇ ਵੀ ਆਹ ਬੁੱਲ ਦਾ ਟੀਕਾ ਲਗਵਾਓ ਤਾਂ ਕਿ ਸਾਨੂੰ ਚੰਗਾ ਜਿਹੜਾ ਵੱਛੀ ਹੈ, ਕੱਟੀ ਹੈ, ਉਹ ਮਿਲੇ ਤੇ ਤੁਹਾਡੇ ਘਰ ਦੇ ਵਿੱਚ ਵੀ ਇੱਕ ਚੰਗੀ ਨਸਲ ਪੈਦਾ ਹੋ ਸਕੇ। ਚੰਗੀ ਨਸਲ ਦਾ ਜਿਹੜਾ ਬੱਚਾ ਹੋਊਗਾ, ਉਹਦੀ ਕੀਮਤ ਆਮ ਬੱਚੇ ਨਾਲੋਂ ਜ਼ਿਆਦਾ ਹੋਊਗੀ। ਜੇ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਉਹ ਦੁੱਧ ਵੀ ਆਮ ਪਸ਼ੂ ਨਾਲੋਂ ਜ਼ਿਆਦਾ ਦੇਊਗਾ।
ਜੇ ਤੁਹਾਡੇ ਕੋਲ 15 ਲੀਟਰ ਵਾਲੀਆਂ ਤਿੰਨ ਗਾਵਾਂ ਨੇ, ਤਾਂ ਤੁਸੀਂ ਉੱਥੇ 45 ਲੀਟਰ ਵਾਲੀ ਗਾਂ ਇੱਕ ਰੱਖੋ ਤੇ ਉਹ ਤਿੰਨ ਗਾਵਾਂ ਦਾ ਮੁਕਾਬਲਾ ਕਰ ਰਹੀ ਹੈ। ਇਹ ਹੁੰਦੀ ਹੈ ਜੀ ਨਸਲ ਸੁਧਾਰ। ਚੰਗੀ ਨਸਲ ਦੇ ਫਾਇਦੇ ਇਹ ਹੈ ਕਿ ਤੁਹਾਨੂੰ ਜ਼ਿਆਦਾ ਮੁਨਾਫਾ ਹੋਵੇਗਾ। ਜੇ ਤੁਸੀਂ ਉਸ ਨੂੰ ਵੇਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਮ ਪਸ਼ੂ ਨਾਲੋਂ ਜ਼ਿਆਦਾ ਕੀਮਤ ਮਿਲੂਗੀ। ਜੇ ਤੁਸੀਂ ਉਹਨੂੰ ਰੱਖਣਾ ਚਾਹੁੰਦੇ ਹੋ ਤਾਂ ਉਹ ਆਮ ਪਸ਼ੂ ਨਾਲੋਂ ਜ਼ਿਆਦਾ ਦੁੱਧ ਦੇਵੇਗੀ। ਜ਼ਿਆਦਾ ਦੁੱਧ ਦੇਵੇਗੀ ਤਾਂ ਤੁਹਾਨੂੰ ਜ਼ਿਆਦਾ ਮੁਨਾਫਾ ਹੋਵੇਗਾ ਤੇ ਜਿਹੜਾ ਉਹ ਅੱਗੇ ਬੱਚਾ ਪੈਦਾ ਕਰੇਗੀ, ਉਹਦੀ ਵੀ ਕੀਮਤ ਬਹੁਤ ਜ਼ਿਆਦਾ ਹੋਊਗੀ। ਇੱਕ ਆਮ ਪਸ਼ੂ ਤੋਂ ਆਪਾਂ ਚੰਗੇ ਦੁੱਧ ਵਾਲੀਆਂ ਗਾਵਾਂ ਪੈਦਾ ਕਰ ਸਕਦੇ ਹਾਂ, ਜੇਕਰ ਆਪਾਂ ਚੰਗਾ ਸੀਮਨ ਵਰਤਾਂਗੇ। ਅਕਸਰ ਪਿੰਡਾਂ ਦੇ ਵਿੱਚ ਕੀ ਹੁੰਦਾ ਗਾ ਕਿ ਡਾਕਟਰ ਨੂੰ ਫੋਨ ਕੀਤਾ ਜਾਂਦਾ ਕਿ ਸਾਡੀ ਮੱਝ ਜਾਂ ਗਾਂ ਹੀਟ ਦੇ ਵਿੱਚ ਹੈ, ਕਿ ਉਹਦਾ ਟੀਕਾ ਭਰ ਦਿਓ। ਉਹਨੂੰ ਇਹ ਨਹੀਂ ਦੱਸਿਆ ਜਾਂਦਾ ਵੀ ਸਾਡੀ ਮੱਝ ਦੇ ਚੰਗਾ ਟੀਕਾ ਭਰੋ, ਤਾਂ ਕਿ ਅੱਗੇ ਜਿਹੜਾ ਇਹ ਬੱਚੀ ਵੱਛੀ ਦੇਵੇਗੀ, ਕੱਟੀ ਦੇਵੇਗੀ, ਉਹ ਚੰਗੀ ਨਿਕਲੇ। ਤੇ ਆਮ ਕੀ ਹੁੰਦਾ ਗਾ, ਨੋਰਮਲ ਟੀਕਾ ਜਿਹੜਾ ਭਰਿਆ ਜਾਂਦਾ ਗਾਵਾਂ ਮੱਝਾਂ ਦੇ, ਤੇ ਉਹਨਾਂ ਦਾ ਜਿਹੜਾ ਅੱਗੇ ਬੱਚਾ ਹੁੰਦਾ ਉਹ ਵੀ ਨੋਰਮਲ ਹੀ ਹੁੰਦਾ। ਉਹਨੇ ਕੋਈ ਅੱਗੇ ਜਾ ਕੇ ਵਧਣਾ ਨਹੀਂ ਹੈਗਾ, ਦੁੱਧ ਨਹੀਂ ਵਧਣਾ ਉਹਨੇ। ਜਿੰਨਾ ਕੁ ਉਹਦਾ ਦੁੱਧ ਉਹਦੀ ਮਾਂ ਦੇ ਰਹੀ ਹੈ, ਓਨਾ ਕੁ ਉਹਨੇ ਦੇਣਾ। ਜੇ ਤੁਸੀਂ ਚੰਗਾ ਸੀਮਨ ਵਰਤੋਂਗੇ ਤਾਂ ਚੰਗੀ ਨਸਲ ਪੈਦਾ ਹੋਊਗੀ ਤੁਹਾਡੇ ਘਰ ਦੇ ਵਿੱਚ। ਇਹ ਫਾਇਦਾ ਜੀ ਚੰਗੀ ਨਸਲ ਦੇ ਪਸ਼ੂ ਰੱਖਣ ਦਾ। ਜੇ ਤੁਹਾਡੇ ਆਮ ਪਸ਼ੂ ਰੱਖੇ ਹੋਏ ਆ ਤਾਂ ਉਹ ਤਕਰੀਬਨ 4 ਤੋਂ 5 ਕਿਲੋ ਫੀਡ ਤਾਂ ਖਾਂਦੇ ਹੀ ਹੋਣਗੇ। ਜੇ ਉੱਥੇ ਤੁਸੀਂ ਚੰਗੀ ਨਸਲ ਵਾਲਾ ਪਸ਼ੂ ਰੱਖੋਗੇ ਤਾਂ ਉਹ 2 ਕਿਲੋ ਫੀਡ ਜ਼ਿਆਦਾ ਖਾਊਗਾ, ਪਰ ਦੁੱਧ ਦੇ ਵਿੱਚ ਜ਼ਿਆਦਾ ਅੱਗੇ ਨਿਕਲੂਗਾ। ਹਮੇਸ਼ਾ ਚੰਗੀ ਨਸਲ ਪੈਦਾ ਕਰਨ ਦੇ ਤਾਂ ਕਿ ਤੁਹਾਡੇ ਘਰ ਦੇ ਵਿੱਚ ਵੀ ਇੱਕ ਚੰਗੀ ਨਸਲ ਪੈਦਾ ਹੋ ਸਕੇ ਤੇ ਚੰਗਾ ਤੁਸੀਂ ਮੁਨਾਫਾ ਲੈ ਸਕੋ, ਆਪਣੇ ਧੰਦੇ ਨੂੰ ਕਾਮਯਾਬ ਕਰ ਸਕੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।